ਵਾਹਿਗੁਰੂ ਸਾਹਿਬ ਜੀ। ਨਾਰਾਇਣ ਨਰਪਤ ਨਮਸਕਾਰੈ। ਐਸੇ ਗੁਰ ਕੋ ਬਲ ਬਲ ਜਾਈਐ। ਆਪ ਮੁਕਤ ਮੋਹਿ ਤਾਰੈ। ਵਹਿ ਪ੍ਰਗਟਿਓ ਮਰਦ ਅਗੰਮੜਾ। ਵਰਿਆਮ ਅਕੀਲਾ। ਵਾਹ ਵਾਹ ਗੋਬਿੰਦ ਸਿੰਘ, ਆਪੇ ਗੁਰ ਚੇਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਸਾਧ ਸੰਗਤ ਜੀਓ, ਆਓ ਜਿਤਨੇ ਵੀ ਭਾਵਨਾ ਵਾਲੇ ਜਗਿਆਸੂ ਜਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਮੁਕੱਦਸ ਚਰਨਾਂ ਵਿੱਚੋਂ ਗੁਰਮਤਿ ਦਾ ਉਪਦੇਸ਼ ਲੈਣ ਵਾਸਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੀ ਹਾਜ਼ਰੀ ਭਰ ਰਹੇ ਹੋ, ਵੱਡਿਆਂ ਭਾਗਾਂ ਵਾਲੇ ਹੋ ਗੁਰਮੁਖੋ। ਆਓ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜੀਵਨ ਦੇ ਆਪਾਂ ਦਰਸ਼ਨ ਕਰਨੇ ਨੇ ਲੜੀਵਾਰ। ਔਰ ਮੈਂ ਆਰੰਭਤਾ ਕਰਨ ਲੱਗਾ ਸੀਸ ਤੋਂ। ਤੁਹਾਨੂੰ ਸਮਾਂ ਮਿਲੇ, ਡਾਕਟਰ ਹਰਭਜਨ ਸਿੰਘ ਦੀ ਕਿਤਾਬ ਹੈ ਸੀਸ ਕਿਸ ਤਰ੍ਹਾਂ ਦਿੱਲੀ ਤੋਂ ਅਨੰਦਪੁਰ ਸਾਹਿਬ ਪਹੁੰਚਿਆ।
ਪਿਛਲੇ ਪੜਾਅ ਵਿੱਚ ਸਰਵਣ ਕਰ ਆ ਚੁੱਕੇ ਹੋ। ਪਹਿਲਾ ਪੜਾਅ ਸੀ ਤਰਾਵੜੀ, ਦੂਸਰਾ ਪੜਾਅ ਸੀ ਅੰਬਾਲਾ ਤੇ ਤੀਸਰਾ ਪੜਾਅ ਸੀ ਚੰਡੀਗੜ੍ਹ ਦੇ ਕੋਲ ਜੀਰਕਪੁਰ ਦੇ ਬਿਲਕੁਲ ਨਜ਼ਦੀਕ ਨਾਭਾ ਸਾਹਿਬ। ਇੱਥੇ ਮੈਂ ਜਰਾ ਸੰਖੇਪ ਵਿੱਚ ਗੱਲ ਖੋਲ ਦਿਆਂ। ਇੱਕ ਨਾਭਾ ਸ਼ਹਿਰ ਹੈ, ਉਹ ਵੱਖਰਾ ਹੈ। ਇਹ ਨਾਭਾ ਸਾਹਿਬ ਇਹ ਗੁਰਦੁਆਰਾ ਸਾਹਿਬ ਹੈ। ਇਹ ਨਾਢਾ ਸਾਹਿਬ ਤੋਂ ਕੁਛ ਕੁ ਦੂਰੀ ਤੇ ਹੈ। ਵੈਸੇ ਹਰੇਕ ਗੁਰੂ ਕੇ ਸਿੱਖ ਦੇ ਘਰ ਦੇ ਵਿੱਚ ਧਾਰਮਿਕ ਲਿਟਰੇਚਰ ਹੋਣਾ ਬੜਾ ਜ਼ਰੂਰੀ ਹੈ। ਅੱਜ ਅਸੀਂ ਇਹ ਦੁੱਖ ਤਾਂਹੀਓ ਹੀ ਭੋਗਨੇ ਆ ਕਿਉਂਕਿ ਅਸੀਂ ਆਪਣੇ ਘਰਾਂ ਵਿੱਚ ਧਾਰਮਿਕ ਲਿਟਰੇਚਰ ਨਹੀਂ ਰੱਖਿਆ। ਗੁਰਦੁਆਰਾ ਕੋਸ਼ ਇੱਕ ਕਿਤਾਬ ਹੈ, ਜਦੋਂ ਤੁਸੀਂ ਉਹਨੂੰ ਪੜ੍ਹੋਗੇ ਤੇ ਸਹਿਜੀ ਗੁਰਦੁਆਰਾ ਸਾਹਿਬ ਜੀ ਦਾ ਪਤਾ ਲੱਗ ਜਾਂਦਾ। ਗੁਰਦੁਆਰਾ ਕੋਸ਼ ਇੱਕ ਕਿਤਾਬ ਦਾ ਨਾਂ ਹੈ। ਹੁਣ ਇਸ ਦਾ ਇਤਿਹਾਸ ਸਾਨੂੰ ਪਤਾ ਹੋਣਾ ਚਾਹੀਦਾ ਹੈ ਨਾਭਾ ਸਾਹਿਬ ਦਾ। ਜਦੋਂ ਭਾਈ ਜੈਤਾ ਸੀਸ ਲੈ ਕੇ ਪਹਿਲਾ ਪੜਾਅ ਕਰਦਾ ਹੈ ਤਰਾਵੜੀ, ਦੂਸਰਾ ਅੰਬਾਲੇ ਤੇ ਤੀਸਰਾ ਇਸ ਸਥਾਨ ਦੇ ਉੱਤੇ। ਸ਼ਾਮ ਪਈ ਹੋਈ ਹੈ ਤੇ ਇੱਥੇ ਦਰਗਾਹੀ ਮੱਲ ਇੱਕ ਸੂਫੀ ਫਕੀਰ ਰਹਿੰਦਾ ਹੈ। ਇਹ ਜਿਹੜਾ ਬੜੀ ਸੇਵਾ ਭਾਵਨਾ ਦੇ ਨਾਲ ਮੋਹ ਮਮਤਾ ਤੋਂ ਉਤਾਂਹ ਉੱਠ ਕੇ ਕਰਨ ਵਾਲਾ ਸੀ। ਹੁਣ ਜਦੋਂ ਭਾਈ ਜੈਤਾ ਇਸ ਜਗ੍ਹਾ ਤੇ ਆਉਂਦਾ ਹੈ ਨਾ, ਸ਼ਾਮ ਪਈ ਹੋਈ ਹੈ, ਹਨੇਰਾ ਪਿਆ ਹੋਇਆ ਤੇ ਇਹਦੀ ਕੱਖਾਂ ਦੀ ਝੁੱਗੀ ਦੇ ਵਿੱਚ ਦੀਵਾ ਬਲਦਾ ਹੈ। ਤੇ ਭਾਈ ਜੈਤਾ ਜਦੋਂ ਇੱਥੇ ਪਹੁੰਚਦਾ ਹੈ, ਸਿੱਖੀ ਲਿਬਾਸ ਵਿੱਚ ਦੇਖ ਕੇ ਇਹ ਦਰਗਾਹੀ ਮੱਲ ਬੜਾ ਸਤਿਕਾਰ ਦੇ ਨਾਲ ਅੰਦਰ ਲੈ ਕੇ ਜਾਂਦਾ ਹੈ ਤੇ ਇੱਕ ਸ਼ਬਦ ਕਹਿੰਦਾ ਹੈ, ਕਹਿਣ ਲੱਗੇ, ਸੱਜਣਾ ਤੇਰਾ ਸਰੂਪ ਦੇਖ ਕੇ ਪਤਾ ਲੱਗਦਾ ਵੀ ਤੂੰ ਸਿੱਖ ਹੈ। ਤੂੰ ਕਦੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰਸ਼ਨ ਕੀਤੇ ਨੇ? ਉਹ ਕਹਿੰਦਾ ਵੀ ਮੈਂ ਤਾਂ ਦਰਬਾਰੀ ਸਿੱਖ ਹਾਂ, ਮੈਂ ਤਾਂ ਹੁਣ ਵੀ ਗੁਰੂ ਨਾਲ ਹੀ ਮਿਲਿਆ ਹੋਇਆ। ਹੁਣ ਦਰਗਾਹੀ ਮੱਲ ਬੈਠ ਜਾਂਦਾ ਕੋਲ, ਦੀਵੇ ਦੀ ਲਾਟ ਜਗਦੀ ਹੈ, ਇੱਕ ਪਾਸੇ ਭਾਈ ਜੈਤਾ ਹੈ, ਦੂਸਰੇ ਪਾਸੇ ਦਰਗਾਹੀ ਮੱਲ ਹੈ।
ਕਹਿਣ ਲੱਗਾ ਵੀ ਬੜੀ ਵਾਰੀ ਮਨ ਚਾਹਿਆ ਵੀ ਮੈਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰਸ਼ਨ ਕਰਾਂ, ਪਰ ਸਮੇਂ ਨੇ ਇਜਾਜ਼ਤ ਨਹੀਂ ਦਿੱਤੀ। ਕਈ ਵਾਰੀ ਅਸੀਂ ਜਾਣਾ ਚਾਹੁੰਦੇ ਸਾਂ ਤੇ ਗੁਰੂ ਸਾਹਿਬ ਅੱਗੇ ਪ੍ਰਚਾਰਕ ਦੌਰੇ ਵਾਸਤੇ ਗਏ ਹੁੰਦੇ ਸਨ, ਤੇ ਜਦੋਂ ਗੁਰੂ ਸਾਹਿਬ ਅਨੰਦਪੁਰ ਸਾਹਿਬ ਆਉਂਦੇ ਸਨ ਉਦੋਂ ਸਾਡਾ ਨਹੀਂ ਸੀ ਟਾਈਮ ਲੱਗਦਾ, ਉਦੋਂ ਸਾਡਾ ਨਹੀਂ ਸਬੱਬ ਬਣਿਆ। ਪਰ ਹੁਣ ਤਾਂ ਮਨ ਦੀ ਇੱਕ ਆਸ ਹੀ ਰਹਿ ਗਈ, ਇੱਕ ਦਰਸ਼ਨਾਂ ਦੀ ਭੁੱਖ ਸੀ, ਪਰ ਹੁਣ ਉਹ ਕਿੱਥੇ ਪੂਰੀ ਹੋਣੀ ਹੈ। ਭਾਈ ਜੈਤਾ ਬੜੇ ਪਿਆਰ ਅਦਬ ਨਾਲ ਕਹਿਣ ਲੱਗਾ, ਦਰਗਾਹੀ ਮੱਲ, ਗੁਰੂ ਕਦੀ ਆਸਾਂ ਅਧੂਰੀਆਂ ਨਹੀਂ ਰਹਿੰਦੇ ਰੱਖਦਾ। ਜਿਸ ਜਨ ਪ੍ਰਭ ਦਰਸ ਪਿਆਸਾ, ਨਾਨਕ ਤਾਂ ਕੈ ਬਲ ਬਲ ਜਾਸਾ। ਗੁਰੂ ਤਾਂ ਦਰਸ਼ਨਾਂ ਦੀ ਪਿਆਸ ਬੁਝਾਉਂਦੇ ਆ। ਤੂੰ ਚਾਹੁੰਦਾ ਗੁਰੂ ਦੇ ਦਰਸ਼ਨ ਕਰਨ ਨੂੰ, ਗੁਰੂ ਤਾਂ ਹੁਣ ਵੀ ਦਰਸ਼ਨ ਦੇਣ ਨੂੰ ਤਿਆਰ ਆ, ਪਰ ਭਾਵਨਾ ਹੋਣੀ ਚਾਹੀਦੀ ਹੈ। ਕਹਿਣ ਲੱਗੇ ਹੁਣ ਕਿੱਦਾਂ ਦਰਸ਼ਨ ਹੋਣਗੇ, ਗੁਰੂ ਸਾਹਿਬ ਜੀ ਤਾਂ ਸ਼ਹੀਦ ਹੋ ਗਏ। ਕਹਿਣ ਲੱਗੇ ਦਰਸ਼ਨ ਕਰਨੇ ਚਾਹੁੰਦਾ? ਉਹ ਕਹਿੰਦਾ ਬਿਲਕੁਲ। ਹੁਣ ਭਾਈ ਜੈਤੇ ਨੇ ਜਿਹੜਾ ਟੋਕਰਾ ਸੀ ਨਾ, ਉਹਦੇ ਵਾਸਤੇ ਸੋਹਣਾ ਆਸਣ ਬਣਾ ਕੇ ਬਿਰਾਜਮਾਨ ਕਰ ਦਿੱਤਾ। ਹੁਣ ਤੈਅ ਖੁੱਲਦੀ ਹੈ, ਦਰਗਾਹੀ ਮੱਲ ਉਸ ਟੋਕਰੇ ਦੇ ਉੱਤੇ ਉੱਠ ਉੱਠ ਕੇ ਆਉਂਦਾ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੀਸ ਨੂੰ ਤੱਕਿਆ, ਬਸ ਇੰਨਾ ਕੁ ਅੱਖਾਂ 'ਚ ਵੈਰਾਗ ਲਿਆਂਦਾ, ਅੱਥਰੂ ਲਿਆਂਦੇ। ਧੰਨ ਗੁਰੂ ਤੇਗ ਬਹਾਦਰ ਸਾਹਿਬ, ਸਾਨੂੰ ਨਹੀਂ ਸੀ ਪਤਾ ਵੀ ਤੁਸੀਂ ਇਸ ਰੂਪ ਵਿੱਚ ਸਾਡੇ ਕੋਲ ਆਵੋਗੇ। ਦਰਸ਼ਨ ਕੀਤੇ, ਸਾਰੀ ਰਾਤ ਬਣਦੀ ਸੇਵਾ ਕੀਤੀ। ਹੁਣ ਸਵੇਰੇ ਗੁਰੂ ਕੇ ਸਿੱਖ ਨੇ ਪੈਂਡੇ ਨੂੰ ਤੁਰਨਾ ਹੈ। ਹੁਣ ਦਰਗਾਹੀ ਮੱਲ ਇੱਕ ਬਚਨ ਕਰਦਾ ਹੈ ਗੋਬਿੰਦ ਰਾਏ ਦੇ ਨਾਲ, ਜੈਤੇ ਦੇ ਨਾਲ। ਕਹਿਣ ਲੱਗੇ ਜੈਤਿਆ, ਸ਼ੁਰੂ ਤੋਂ ਮਰਿਆਦਾ ਚੱਲਦੀ ਆਈ ਹੈ ਵੀ ਜਦੋਂ ਗੁਰੂ ਨਾਨਕ ਪਾਤਸ਼ਾਹ ਨੇ ਸਰੀਰਕ ਚੋਲੇ ਨੂੰ ਤਿਆਗਿਆ ਤੇ ਗੁਰੂ ਨਾਨਕ ਨੇ ਜੋਤ ਦਿੱਤੀ ਗੁਰੂ ਅੰਗਦ ਦੇਵ ਮਹਾਰਾਜ ਨੂੰ। ਇਹ ਹੁਣ ਜੋਤ ਨੌਵੇਂ ਜਾਮੇ ਵਿੱਚ ਆਈ ਹੈ, ਹੁਣ ਉਸ ਤੋਂ ਬਾਅਦ ਜੋਤ ਕਿੱਥੇ ਹੈ?
ਭਾਈ ਜੈਤੇ ਨੇ ਇੱਕ ਗੱਲ ਕਹੀ, ਕਹਿਣ ਲੱਗੇ ਦਰਗਾਹੀ ਮੱਲ, ਹੁਣ ਉਹਨਾਂ ਦੀ ਗੁਰਤਾ ਗੱਦੀ ਤੇ ਬਿਰਾਜਮਾਨ ਨੇ ਉਹਨਾਂ ਦੇ ਸੁਪੁੱਤਰ ਗੋਬਿੰਦ ਰਾਏ। ਤੇ ਦਰਗਾਹੀ ਮੱਲ ਨੇ ਬੜੇ ਪਿਆਰ ਅਦਬ ਨਾਲ ਬੇਨਤੀ ਕੀਤੀ, ਭਾਈ ਜੈਤਿਆ ਜਾ ਕੇ ਕਹੀਂ ਗੋਬਿੰਦ ਰਾਏ ਨੂੰ ਵੀ ਕਿਰਪਾ ਕਰਿਓ, ਤੁਹਾਡੇ ਚਰਨਾਂ ਦਾ ਮੁਰੀਦ ਤੁਹਾਨੂੰ ਚੇਤੇ ਕਰਦਾ ਹੈ, ਆਓ ਦਰਸ਼ਨ ਦਿਦਾਰੇ ਬਖਸ਼ਿਓ। ਭਾਈ ਜੈਤਾ ਸੀਸ ਲੈ ਕੇ ਜਾਂਦੇ ਨੇ ਕੀਰਤਪੁਰ ਸਾਹਿਬ, ਅੱਗੇ ਪਾਲਕੀ ਵਿੱਚ ਲਿਜਾਇਆ ਜਾਂਦਾ ਹੈ ਤੇ ਉੱਥੇ ਭਾਈ ਫਿਰ ਜੈਤਾ ਇੱਕ ਇੱਕ ਪੜਾਂ ਦਾ ਜ਼ਿਕਰ ਕਰਦਾ ਹੈ ਵੀ ਏਦਾਂ ਦਿੱਲੀ ਤੋਂ ਸੀਸ ਲੈ ਕੇ ਆਏ, ਤਰਾਵੜੀ ਰੁਕੇ ਦੇ ਧੋਬੀ ਦੇ ਘਰੇ, ਉਸ ਤੋਂ ਬਾਅਦ ਅੰਬਾਲੇ, ਅੰਬਾਲੇ ਤੋਂ ਬਾਅਦ ਦਰਗਾਹੀ ਮੱਲ ਦੇ ਘਰੇ। ਜਿਨ੍ਹਾਂ ਜਿਨ੍ਹਾਂ ਨੇ ਸੀਸ ਦੇ ਵਿੱਚ ਆਪਣਾ ਯੋਗਦਾਨ ਪਾਇਆ ਸੀ, ਇੱਕ ਇੱਕ ਦਾ ਜਿਹੜਾ ਨਾਂ ਹੈ ਬੜੀ ਸ਼ਰਧਾ ਭਾਵਨਾ ਦੇ ਨਾਲ ਜਿੰਨੇ ਜਿੰਨੇ ਸੇਵਾ ਕੀਤੀ ਸੀ, ਭਾਈ ਜੈਤੇ ਨੇ ਗੁਰੂ ਗੋਬਿੰਦ ਰਾਏ ਦੇ ਚਰਨਾਂ ਵਿੱਚ ਬੇਨਤੀ ਕੀਤੀ। ਉਸ ਤੋਂ ਬਾਅਦ ਇੱਕ ਬਚਨ ਕਿਹਾ, ਕਹਿਣ ਲੱਗੇ ਪਾਤਸ਼ਾਹ ਨਾਭਾ ਸਾਹਿਬ, ਜਿਹਨੂੰ ਅੱਜ ਅਸੀਂ ਗੁਰਦੁਆਰਾ ਸਾਹਿਬ ਜੀ ਦੇ ਨਾਮ ਦੇ ਨਾਲ ਚੇਤੇ ਕਰਦੇ ਹਾਂ, ਵੀ ਉੱਥੇ ਇੱਕ ਸੂਫੀ ਫਕੀਰ ਹੈ ਦਰਗਾਹੀ ਮੱਲ, ਉਹ ਤੁਹਾਨੂੰ ਅੰਦਰ ਦੀਆਂ ਪੜਤਾਂ ਤੋਂ ਚੇਤੇ ਕਰਦਾ ਤੇ ਕਿਰਪਾ ਕਰਿਓ ਦਰਸ਼ਨ ਦਿਦਾਰੇ ਬਖਸ਼ਿਓ। ਫਿਰ ਗੁਰਮੁਖੋ ਜਦੋਂ ਭੰਗਾਣੀ ਦਾ ਜੰਗ ਹੁੰਦਾ ਹੈ, ਜਦੋਂ ਗੁਰੂ ਸਾਹਿਬ ਫਤਿਹ ਕਰਕੇ ਸੋਲਾਂ ਸੌ ਸਤਾਸੀ ਦੇ ਵਿੱਚ ਆਉਂਦੇ ਆ ਤੇ ਉਦੋਂ ਹੀ ਬਾਬਾ ਅਜੀਤ ਸਿੰਘ ਦਾ ਉੱਥੇ ਜਨਮ ਹੁੰਦਾ ਹੈ। ਉਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਰੇ ਅਸਥਾਨਾਂ ਦੇ ਉੱਤੇ ਹੁੰਦੇ ਹੋਏ ਇੱਥੇ ਨਾਭਾ ਸਾਹਿਬ ਆਏ ਸਨ, ਜਿੱਥੇ ਤੁਸੀਂ ਦਰਸ਼ਨ ਅੱਜ ਕੱਲ੍ਹ ਨਾਢਾ ਸਾਹਿਬ, ਨਾਢਾ ਸਾਹਿਬ ਦੇ ਬਿਲਕੁਲ ਨਾਲ ਸਥਾਨ ਬਣਿਆ ਹੋਇਆ ਨਾਭਾ ਸਾਹਿਬ। ਫਿਰ ਦਰਗਾਹੀ ਮੱਲ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੋਬਿੰਦ ਰਾਏ ਦੇ ਰੂਪ ਵਿੱਚ ਦਰਸ਼ਨ ਦਿੱਤੇ। ਉਹਨਾਂ ਦੀ ਜਿਹੜੀ ਅੰਦਰ ਦੀ ਪਿਆਸ ਸੀ ਉਸ ਨੂੰ ਗੁਰੂ ਸਾਹਿਬ ਜੀ ਨੇ ਸ਼ਾਂਤ ਕੀਤਾ। ਉਸ ਤੋਂ ਬਾਅਦ ਹੁਣ ਅਨੰਦਪੁਰ ਸਾਹਿਬ ਖੁਸ਼ੀਆਂ ਦਾ ਮਾਹੌਲ ਬਣਿਆ ਹੋਇਆ, ਕਿਉਂਕਿ ਇੱਕ ਤਾਂ ਗੁਰੂ ਸਾਹਿਬ ਮਾਨੁਕਤਾ ਦੀ ਭਲਾਈ ਵਾਸਤੇ ਪ੍ਰਥਮ ਜੰਗ ਦੀ ਫਤਿਹ ਕਰਕੇ ਆਏ ਨੇ ਤੇ ਦੂਸਰਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਘਰ ਸਾਹਿਬਜ਼ਾਦੇ ਦਾ ਜਨਮ ਹੈ, ਖੁਸ਼ੀਆਂ ਦਾ ਮਾਹੌਲ ਹੈ। ਹੁਣ ਗੁਰੂ ਸਾਹਿਬ ਅਨੰਦਪੁਰ ਸਾਹਿਬ ਦੇ ਵਿੱਚ ਪ੍ਰਵੇਸ਼ ਕਰਦੇ ਨੇ। ਇੱਥੇ ਬਹੁਤ ਸਿੱਖ ਸੰਗਤਾਂ ਨੇ ਜਿਹੜੀਆਂ ਦਿਲ ਦੀਆਂ ਗਹਿਰਾਈਆਂ ਤੋਂ ਗੁਰੂ ਸਾਹਿਬ ਜੀ ਨੂੰ ਜੀ ਆਇਆਂ ਆਖਦੀਆਂ ਨੇ।
ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਕੌਮ ਦਾ ਉੱਚਾ ਭਵਿੱਖ ਸਿਰਜਣ ਲੱਗੇ ਨੇ। ਮੈਂ ਅੱਜ ਗੱਲ ਸ਼ੁਰੂ ਕਰਨੀ ਹੈ ਕਿਲਿਆਂ ਦੀ, ਕਿਉਂਕਿ ਤੁਸੀਂ ਅਨੰਦਪੁਰ ਸਾਹਿਬ ਜਾਂਦੇ ਹੋ ਤੇ ਉੱਥੇ ਪੰਜ ਕਿਲੇ ਨੇ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਆਏ, ਸਭ ਤੋਂ ਪਹਿਲਾ ਕਿਲਾ ਆਨੰਦਗੜ੍ਹ ਦਾ। ਮੈਂ ਫਿਰ ਬੇਨਤੀ ਕਰਾਂ, ਭਾਈ ਸਾਹਿਬ ਜੀ ਨੇ ਪਹਿਲਾ ਸ਼ਬਦ ਵਰਤਿਆ ਹੋਇਆ ਧਰਮਸ਼ਾਲਾ। ਭਾਈ ਸਾਹਿਬ ਜੀ ਜ਼ਿਕਰ ਕਰਦੇ ਨੇ ਘਰ ਘਰ ਅੰਦਰ ਧਰਮਸ਼ਾਲ। ਧਰਮਸ਼ਾਲ ਦਾ ਦੂਜਾ ਰੂਪ ਗੁਰੂ ਨਾਨਕ ਪਾਤਸ਼ਾਹ ਨੇ ਵਰਤਿਆ ਗੁਰਦੁਆਰਾ। ਗੁਰੂ ਦੁਆਰੈ ਹੋਏ ਸੋਝੀ ਪਾਏ ਸੀ। ਤੇ ਇਹਦੇ ਵਿੱਚੋਂ ਤੀਜਾ ਇੱਕ ਸ਼ਬਦ ਨਿਕਲਿਆ ਹੋਇਆ ਜਿਹਨੂੰ ਅਸੀਂ ਸ਼ਬਦ ਵਰਤਦੇ ਹਾਂ ਕਿਲਾ। ਗੁਰੂ ਸਾਹਿਬ ਜੀ ਨੇ ਅਨੰਦਪੁਰ ਸਾਹਿਬ ਜੀ ਦੀ ਪਹਾੜੀ ਦੀ ਚੋਟੀ ਦੇ ਉੱਤੇ ਸਭ ਤੋਂ ਪਹਿਲਾਂ ਆਨੰਦਗੜ੍ਹ ਦਾ ਕਿਲਾ ਉਸਾਰਿਆ। ਤੇ ਇਹਦੀ ਤਰਤੀਬ ਕੀ ਸੀ? ਇਹਦੇ ਆਸੇ-ਪਾਸੇ ਬੜੀ ਵੱਡੀ ਇੱਕ ਖਾਈ ਹੈ। ਕਿਤੇ ਅੱਜ ਵੀ ਅਨੰਦਪੁਰ ਸਾਹਿਬ ਜਾਓ ਤੇ ਆਨੰਦਗੜ੍ਹ ਕਿਲੇ ਦੇ ਜ਼ਰੂਰ ਦਰਸ਼ਨ ਕਰਿਓ। ਇਹਦੇ ਆਸੇ-ਪਾਸੇ ਬੜੀ ਵੱਡੀ ਇੱਕ ਖਾਈ ਸੀ। ਖਾਈ ਤੋਂ ਬਾਅਦ ਬੜੀ ਵੱਡੀ ਇੱਕ ਮਜ਼ਬੂਤ ਕੰਧ ਉਸਾਰੀ ਤੇ ਉਸ ਕੰਧ ਦੇ ਵਿੱਚ ਤੁਸੀਂ ਅੱਜ ਵੀ ਜਦੋਂ ਦੇਖੋਗੇ ਨਾ, ਉਹਦੇ ਵਿੱਚ ਮੋਰੀਆਂ ਨੇ। ਮੋਰੀਆਂ ਕਿਸ ਤਰਤੀਬ ਵਿੱਚ ਲਾਈਆਂ ਵੀ ਕੋਈ ਦੁਸ਼ਮਣ, ਕੋਈ ਹਮਲਾਵਰ ਬਾਹਰੋਂ ਆਏ, ਇੱਕ ਮੋਰੀ ਵਿੱਚ ਉਹਨੂੰ ਦੇਖਿਆ ਜਾਏ ਤੇ ਦੂਸਰੀ ਮੋਰੀ ਦੇ ਵਿੱਚੋਂ ਆਪਣਾ ਉਹਦੇ ਉੱਤੇ ਵਾਰ ਕੀਤਾ ਜਾਏ। ਅਗਲਾ ਸਟੈਪ, ਫਿਰ ਸਿੱਖਾਂ ਨੇ ਇੱਕ ਬੇਨਤੀ ਕੀਤੀ ਵੀ ਦਾਤਾ ਜੀ ਇੱਕ ਕਿਰਪਾ ਕਰੋ, ਇਸ ਅਸਥਾਨ ਦੇ ਉੱਤੇ ਪਾਣੀ ਦਾ ਵੀ ਅੰਦਰ ਪ੍ਰਬੰਧ ਹੋਣਾ ਚਾਹੀਦਾ। ਤੁਸੀਂ ਆਨੰਦਗੜ੍ਹ ਕਿਲੇ ਦੇ ਅੰਦਰ ਪ੍ਰਵੇਸ਼ ਕਰੋਗੇ, ਉਸ ਜਗ੍ਹਾ ਤੇ ਬੜੀ ਥੱਲੇ ਨੂੰ ਜਾ ਕੇ ਇੱਕ ਪਾਣੀ ਦੀ ਬੌਲੀ ਸਥਾਪਿਤ ਕੀਤੀ ਗਈ ਸੀ ਵੀ ਘਰ ਦੇ ਵਿੱਚ ਪਾਣੀ ਦਾ ਜਿਹੜਾ ਪ੍ਰਬੰਧ ਹੈ ਉਹ ਬਿਲਕੁਲ ਲਾਜ਼ਮੀ ਹੋਣਾ ਚਾਹੀਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪਹਿਲਾਂ ਆਨੰਦਗੜ੍ਹ ਦਾ ਕਿਲਾ ਉਸਾਰਿਆ ਤੇ ਆਨੰਦਗੜ੍ਹ ਦੇ ਕਿਲੇ ਦੇ ਅੰਦਰ ਪਾਣੀ ਦੀ ਬੌਲੀ ਦਾ ਸਥਾਪਨਾ ਕੀਤੀ। ਇਹ ਵੀ ਇੱਕ ਸਾਡੀ ਕੌਮ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਤੁਸੀਂ ਕਿਤੇ ਜਾਓ ਅਨੰਦਪੁਰ ਸਾਹਿਬ, ਆਨੰਦਗੜ੍ਹ ਕਿਲੇ ਦੇ, ਤੁਹਾਨੂੰ ਹੱਥ ਜੋੜ ਬੇਨਤੀ ਹੈ ਵੀ ਜ਼ਰੂਰ ਦਰਸ਼ਨ ਕਰਕੇ ਆਇਓ। ਤੇ ਉਹ ਜਿਹੜੀ ਬੌਲੀ ਆ ਉਹਦੀਆਂ ਪੌੜੀਆਂ ਬੜੀਆਂ ਥੱਲੇ ਨੇ।
ਉਹ ਉਹੀ ਜਾਏਗਾ ਜਿਹਦੇ ਉੱਤੇ ਗੁਰੂ ਦੀ ਬਖਸ਼ਿਸ਼ ਹੋਏਗੀ। ਉਸ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਜਦੋਂ ਬਾਬਾ ਫਤਿਹ ਸਿੰਘ ਦਾ ਜਨਮ ਹੁੰਦਾ ਹੈ ਤੇ ਦੂਸਰੇ ਪਾਸੇ ਫਤਿਹਗੜ੍ਹ ਦੇ ਕਿਲ੍ਹੇ ਦੀ ਉਸਾਰੀ ਕੀਤੀ ਹੋਈ ਹੈ। ਪਹਿਲਾ ਸ਼ਬਦ ਸੀ ਧਰਮਸ਼ਾਲਾ, ਧਰਮਸ਼ਾਲਾ ਤੋਂ ਬਾਅਦ ਅੱਗੇ ਗੁਰਦੁਆਰਾ, ਗੁਰਦੁਆਰੇ ਤੋਂ ਬਾਅਦ ਅਗਲਾ ਤੀਸਰਾ ਸ਼ਬਦ ਆ ਗਿਆ ਕਿਲ੍ਹਾ। ਤੇ ਤੁਹਾਨੂੰ ਚੇਤੇ ਹੋਵੇਗਾ, ਇਹ ਜਿਹੜੇ ਪਹਾੜੀ ਰਾਜੇ ਸਨ ਨਾ ਬਾਈ ਧਰ ਦੇ, ਮੈਂ ਅੱਗੇ ਜਾ ਕੇ ਹੋਰ ਗੱਲ ਤੁਹਾਡੇ ਨਾਲ ਚੰਗੀ ਤਰ੍ਹਾਂ ਇਹਨੂੰ ਇਤਿਹਾਸ ਨੂੰ ਖੋਲ੍ਹਣ ਦਾ ਯਤਨ ਕਰਾਂਗਾ ਵੀ ਬਾਈ ਧਾਰਾਂ ਕੀ ਸਨ। ਅਸਲ ਦੇ ਵਿੱਚ ਇੱਥੇ ਪਾਣੀ ਦੇ ਬਾਈ ਵਹਾਅ ਵਗਦੇ ਸਨ। ਮਾਨੋ ਇੱਕ ਧਾਰ ਇਦਾਂ ਜਾ ਰਹੀ ਹੈ, ਇੱਕ ਧਾਰ ਇਦਾਂ ਜਾ ਰਹੀ ਹੈ, ਜਿਹੜਾ ਉਹਦਾ ਸੈਂਟਰ ਵਾਲਾ ਜਗ੍ਹਾ ਹੁੰਦਾ ਸੀ ਉਹਨੂੰ ਇੱਕ ਧਾਰ ਸ਼ਬਦ ਕਿਹਾ ਜਾਂਦਾ ਸੀ। ਤੇ ਜਿਹੜੇ ਇਹ ਛੋਟੇ ਛੋਟੇ ਬਾਈ ਧਾਰਾਂ ਦੇ ਧਾਰਾਂ ਦੇ ਰਾਜੇ ਸਨ ਨਾ, ਇਹਨਾਂ ਨੂੰ ਗੁਰੂ ਘਰ ਦੇ ਵਿੱਚੋਂ ਸੱਚ ਦੀ ਆਵਾਜ਼ ਚੰਗੀ ਨਹੀਂ ਸੀ ਲੱਗਦੀ। ਤੁਸੀਂ ਅੱਜ ਵੀ ਦੇਖੋ, ਮੈਂ ਪਿੱਛੇ ਵੀ ਬੇਨਤੀ ਕਰਕੇ ਆਇਆ, ਗੁਰਮੁਖੋ ਜਿੰਨੇ ਵੀ ਧਰਮ ਨੇ ਉਹ ਰਾਜਨੀਤੀ ਛਤਰੀ ਦੇ ਥੱਲੇ ਪਲੇ ਹੋਏ ਨੇ। ਬਸ ਇੱਕੋ ਇੱਕ ਧਰਮ ਹੈ ਜਿਹੜਾ ਰਾਜਨੀਤੀ ਛਤਰੀ ਦੇ ਥੱਲੇ ਨਹੀਂ ਪਲਿਆ। ਗੁਰੂ ਨਾਨਕ ਪਾਤਸ਼ਾਹ ਨੇ ਟਣਕਾ ਕੇ ਕਿਹਾ, ਰਾਜੇ ਸ਼ੀਂਹ ਮੁਕੱਦਮ ਕੁੱਤੇ ਜਾਏ ਜਗਾਇਨ ਬੈਠੇ ਸੁੱਤੇ। ਇੱਥੇ ਗੁਰੂ ਸਾਹਿਬ ਜੀ ਨੇ ਪਰਵਾਹ ਨਹੀਂ ਕੀਤੀ ਕਿਸੇ ਰਾਜੇ ਦੀ। ਕਿਤੇ ਤੁਸੀਂ ਗੁਰੂ ਨਾਨਕ ਪਾਤਸ਼ਾਹ ਦਾ ਪੱਖ ਪੜੋ, ਬਾਬਰ ਆਉਂਦਾ ਤੇ ਗੁਰੂ ਨਾਨਕ ਪਾਤਸ਼ਾਹ ਡਟ ਕੇ ਉਹਦੇ ਮੂੰਹ ਤੇ ਕਹਿੰਦੇ, ਬਾਬਰ ਤੂੰ ਜ਼ਾਬਰ ਬਣ ਕੇ ਆਇਆ। ਅੱਗੇ ਤੁਰੋ। ਗੁਰੂ ਅੰਗਦ ਦੇਵ ਮਹਾਰਾਜ ਨੇ ਹਮਾਯੂੰ ਦੀ ਪਰਵਾਹ ਨਹੀਂ ਕੀਤੀ। ਗੁਰੂ ਅਮਰਦਾਸ ਮਹਾਰਾਜ ਨੇ ਅਕਬਰ ਬਾਦਸ਼ਾਹ ਦੀ ਪਰਵਾਹ ਨਹੀਂ ਕੀਤੀ। ਅੱਗੇ ਤੁਰੋ। ਗੁਰੂ ਅਰਜਨ ਦੇਵ ਮਹਾਰਾਜ ਨੇ ਜਹਾਂਗੀਰ ਦੀ ਪਰਵਾਹ ਤੇ ਚੰਦੂ ਦੀ ਪਰਵਾਹ ਨਹੀਂ ਕੀਤੀ। ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਦੇਖੋ, ਉਹਨਾਂ ਨੇ ਤੇ ਮਾਨੁਖਤਾ ਦੀ ਭਲਾਈ ਵਿੱਚ ਹੱਥ ਵਿੱਚ ਕਿਰਪਾਨ ਪਕੜ ਕੇ ਮਾਨੁਖ ਦੀ ਦੀ ਭਲਾਈ ਵਾਸਤੇ ਜੰਗਾਂ ਲੜੀਆਂ ਹੋਈਆਂ। ਮੈਂ ਥੋੜਾ ਜਿਹਾ ਇੱਥੇ ਰੁਕ ਕੇ ਤੁਹਾਨੂੰ ਬੇਨਤੀ ਕਰਾਂਗਾ ਗੁਰਮੁਖੋ, ਜਿਹੜੀ ਸਿੱਖੀ ਹੈ ਨਾ, ਇਹਦੇ ਤਿੰਨ ਪੜਾਅ ਨੇ। ਪਹਿਲਾ ਪੜਾਅ ਹੈ ਅਪੀਲ। ਅਪੀਲ ਦਾ ਅੱਖਰੀ ਅਰਥ ਹੁੰਦਾ ਹੈ ਵੀ ਉਹਨੂੰ ਕਿਸੇ ਨੂੰ ਹੱਥ ਜੋੜ ਕੇ ਸਮਝਾਉਣਾ। ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਗੁਰੂ ਰਾਮਦਾਸ ਮਹਾਰਾਜ ਤੱਕ ਅਪੀਲ ਹੈ।
ਜਦੋਂ ਅਪੀਲ ਤੇ ਗੱਲ ਨਾ ਮੰਨ ਟਿਕੀ, ਫਿਰ ਗੁਰੂ ਅਰਜਨ ਦੇਵ ਮਹਾਰਾਜ ਨੇ ਕਿਹਾ ਸਾਡੇ ਘਰ ਦਲੀਲ ਹੈ, ਜੇ ਤੂੰ ਅਪੀਲ ਨਾਲ ਨਹੀਂ ਮੰਨਦਾ ਸਾਡੇ ਘਰ ਵਿੱਚ ਆ ਵੀ ਕੁਝ ਕੀਤਾ ਜਾ ਸਕਦਾ। ਜਦੋਂ ਅਪੀਲ ਦਲੀਲ ਤੇ ਗੱਲ ਨਾ ਟਿਕੀ, ਫਿਰ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਹੱਥ ਵਿੱਚ ਕਿਰਪਾਨ ਪਕੜੀ, ਕਹਿਣ ਲੱਗੇ ਸੱਜਣਾ ਏਦਾਂ ਨਹੀਂ, ਹੁਣ ਏਦਾਂ ਜ਼ੁਲਮ ਨੂੰ ਠੰਡ ਪਾਵਾਂਗੇ, ਅੱਗੇ ਤੁਰੋ। ਫਿਰ ਗੁਰੂ ਹਰਰਾਏ ਪਾਤਸ਼ਾਹ, ਗੁਰੂ ਹਰਕ੍ਰਿਸ਼ਨ ਪਾਤਸ਼ਾਹ ਨੇ ਫਿਰ ਅਪੀਲ ਕੀਤੀ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜ਼ੁਲਮ ਨੂੰ ਰੋਕਣ ਵਾਸਤੇ ਫਿਰ ਦਲੀਲ ਦਿੱਤੀ। ਨਹੀਂ, ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ ਵੀ ਸੱਜਣਾ ਆ ਜਾ, ਫਿਰ ਹੁਣ ਹੱਥ ਵਿੱਚ ਸ਼ਮਸ਼ੀਰ ਜ਼ਰੂਰੀ ਹੈ, ਕਿਉਂਕਿ ਸਾਡੇ ਘਰ ਦਾ ਇੱਕ ਬੜਾ ਪਿਆਰਾ ਵਿਧਾਨ ਹੈ, ਭੈ ਕਾ ਹੂੰ ਕੋ ਦੇਤ ਨੈ ਨੈ ਪੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹੇ ਬਖਾਨ। ਸਾਡੇ ਘਰ ਵਿੱਚੋਂ ਇੱਕ ਨਿਰਮਲ ਆਵਾਜ਼ ਆਉਂਦੀ ਏ ਵੀ ਜੇ ਕਿਸੇ ਉੱਤੇ ਜ਼ੁਲਮ ਕਰਨਾ ਪਾਪ ਹੈ ਤੇ ਜ਼ੁਲਮ ਸਹਿਣਾ ਉਦੋਂ ਵੀ ਵੱਡਾ ਪਾਪ ਹੈ। ਨਾ ਡਰੋ ਨਾ ਡਰਾਓ। ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਨੰਦਗੜ੍ਹ ਤੋਂ ਬਾਅਦ ਜਦੋਂ ਫਤਿਹਗੜ੍ਹ ਦਾ ਕਿਲ੍ਹਾ ਉਸਾਰਿਆ ਤੇ ਇੱਥੇ ਬੜਾ ਵੱਡਾ ਹਮਰਾਵਲ ਜਮਦੁੱਲਾ, ਜਿਹਨੂੰ ਬੜਾ ਵੱਡਾ ਮਾਣ ਸੀ ਆਪਣੀਆਂ ਫੌਜਾਂ ਤੇ, ਇਹ ਇਹਦੇ ਅੰਦਰ ਇੱਕ ਇੱਛਾ ਸੀ ਵੀ ਮੈਂ ਔਰੰਗਜ਼ੇਬ ਦੀ ਨਿਗਾਹ ਦੇ ਵਿੱਚ ਪ੍ਰਵਾਨ ਹੋ ਜਾ। ਤੇ ਪ੍ਰਵਾਨ ਕੀ ਸੀ ਗੁਰਮੁਖੋ? ਔਰੰਗਜ਼ੇਬ ਆਖਰੀ ਦਮ ਤੱਕ ਤੜਫਦਾ ਰਿਹਾ ਸੀ ਵੀ ਜੇ ਪਿਤਾ ਦਾ ਸੀਸ ਨਹੀਂ ਮਿਲਿਆ ਪੁੱਤਰ ਦਾ ਮਿਲ ਜਾਏ। ਤੁਸੀਂ ਆਉਣ ਵਾਲੇ ਦਿਨਾਂ ਵਿੱਚੋਂ ਵੀ ਡਿਟੇਲ ਸਰਵਣ ਕਰੋਗੇ। ਔਰੰਗਜ਼ੇਬ ਤੜਫਦਾ ਰਿਹਾ ਸੀ ਵੀ ਕਿਤੇ ਮੈਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕਾਇਆਂ ਦੇ ਚਾਰ ਟੋਟੇ ਮਿਲ ਜਾਣ, ਮੈਂ ਦਿੱਲੀ ਦੇ ਦਰਵਾਜ਼ਿਆਂ ਤੇ ਟੰਗਣੇ ਨੇ, ਪਰ ਨਹੀਂ ਸੀ ਕਾਮਯਾਬੀ ਮਿਲ ਸਕੀ। ਹੁਣ ਕਹਿੰਦਾ ਜੇ ਮੈਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਕਸਦ ਵਿੱਚ ਕਾਮਯਾਬ ਨਹੀਂ ਨਾ ਹੋ ਸਕਿਆ ਤੇ ਹੁਣ ਮੈਂ ਪੁੱਤਰ ਦਾ ਸੀਸ ਲੈ ਕੇ ਆਵਾਂਗਾ, ਮੈਂ ਆਪਣੀਆਂ ਆਂਦਰਾਂ ਨੂੰ ਠੰਡ ਤਾਂ ਪਾਵਾਂਗਾ। ਇਹ ਜਮਦੁੱਲੇ ਨੂੰ ਬੜਾ ਮਾਣ ਸੀ। ਗੁਰੂ ਸਾਹਿਬ ਜੀ ਨੇ ਕੌਮੀ ਹਾਲਾਤਾਂ ਨੂੰ ਉੱਚੇ ਪੱਧਰ ਤੇ ਚੁੱਕਣ ਵਾਸਤੇ ਪਹਿਲਾਂ ਆਨੰਦਗੜ੍ਹ ਦਾ ਕਿਲ੍ਹਾ ਪਹਾੜੀ ਦੀ ਚੋਟੀ ਤੇ ਬਣਾਇਆ ਤੇ ਦੂਸਰਾ ਕਿਲ੍ਹਾ ਬਾਬੇ ਫਤਿਹ ਸਿੰਘ ਜੀ ਦੇ ਨਾਂ ਤੇ ਫਤਿਹਗੜ੍ਹ ਦਾ ਕਿਲ੍ਹਾ ਬਣਾਇਆ। ਤੇ ਜਮਦੁੱਲਾ ਇਧਰੋਂ ਭਾਰੀ ਫੌਜ ਲੈ ਕੇ ਆਉਂਦਾ ਇਧਰਲੀ ਟੁਕੜੀ ਵਾਲੇ ਪਾਸਿਓਂ, ਬਾਈ ਧਰ ਦੇ ਰਾਜਿਆਂ ਦਾ ਨਾਲ ਥਾਪੜਾ ਲੈ ਕੇ।
ਪਰ ਗੁਰਮੁਖੋ, ਬਾਣੀ ਆਪਾਂ ਰੋਜ਼ ਪੜ੍ਹਦੇ ਹਾਂ, ਜਿਸ ਦੇ ਹੋਵੇ ਵੱਲ ਸੋ ਕਦੇ ਨਾ ਹਾਰਦਾ। ਰੋਜ਼ ਗੁਰਬਾਣੀ ਦਾ ਸ਼ਬਦ ਪੜ੍ਹਦੇ ਹੋ, ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੁਸ਼ੰਦਾ। ਜਾਂ ਰੋਜ਼ ਤੁਸੀਂ ਸ਼ਬਦ ਪੜ੍ਹਦੇ ਹੋ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ, ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੈ। ਜਿਹੜੇ ਹਮਲਾਵਰ ਬਾਹਰੋਂ ਆਉਂਦੇ ਨੇ ਉਹਨਾਂ ਦੇ ਕੋਲ ਫੌਜਾਂ ਨੇ, ਉਹਨਾਂ ਦੇ ਕੋਲ ਹਥਿਆਰ ਹੈ, ਪਰ ਜਿਹੜੇ ਅੰਦਰ ਬੈਠੇ ਨੇ ਉਹਨਾਂ ਕੋਲ ਸਿਰਫ ਤੇ ਸਿਰਫ ਇੱਕ ਭਰੋਸਾ ਹੈ ਰੱਬ ਤੇ। ਤੇ ਗੁਰਮੁਖੋ, ਜਿੱਤ ਹਮੇਸ਼ਾ ਭਰੋਸੇ ਵਾਲੇ ਦੀ ਹੈ। ਹੁਣ ਜਦੋਂ ਆਨੰਦਗੜ੍ਹ ਤੋਂ ਬਾਅਦ ਫਤਿਹਗੜ੍ਹ ਦਾ ਕਿਲ੍ਹਾ ਉਸਾਰਿਆ, ਉਸ ਸਮੇਂ ਜਮਦੁੱਲਾ ਭਾਰੀ ਫੌਜ ਲੈ ਕੇ ਆਇਆ ਤੇ ਉਹਦੇ ਮਨ ਦੀ ਮਨਸ਼ਾ ਸੀ ਵੀ ਮੈਂ ਗੁਰੂ ਗੋਬਿੰਦ ਸਿੰਘ ਦਾ ਸੀਸ ਲੈ ਕੇ ਦਿੱਲੀ ਦਰਬਾਰ ਵਿੱਚ ਪਹੁੰਚਾਂਗਾ। ਪਰ ਜਦੋਂ ਅੰਦਰ ਖਬਰ ਪਹੁੰਚੀ, ਇਹ ਜਮਦੁੱਲਾ ਗੁਰੂ ਕੇ ਸਿੱਖਾਂ ਦੇ ਸਾਹਮਣੇ ਚੰਦ ਮਿੰਟ ਨਾ ਪੈਰ ਜਮਾ ਸਕਿਆ, ਕਿਉਂਕਿ ਸਾਡੇ ਘਰ ਦੇ ਵਿੱਚੋਂ ਰੋਜ਼ ਨਿਰਮਲ ਆਵਾਜ਼ਾਂ ਆਉਂਦੀਆਂ ਨੇ, ਨੀਕੀ ਕੀਰੀ ਮੈਂ ਕਲ ਰਾਖੈ, ਭਸਮ ਕਰੈ ਲਸ਼ਕਰ ਕੋਟ ਲਾਖੈ। ਜਿਸ ਕਾ ਸਾਸ ਨ ਕਾਢਤ ਆਪ, ਤਾਂ ਕੋ ਰਾਖਤ ਦੇ ਕਰ ਹਾਥ। ਮਾਨਸ ਜਤਨ ਕਰਤ ਬਹੁ ਭਾਂਤ, ਤਿਸ ਕੇ ਕਰਤਬ ਬਿਰਥੇ ਜਾਤ। ਜਾਂ ਰੋਜ਼ ਤੁਸੀਂ ਗੁਰਬਾਣੀ ਦਾ ਨਿਰਮਲ ਵਾਕ ਪੜ੍ਹਦੇ ਹੋ, ਤਾਤੀ ਵਾਓ ਨਾ ਲੱਗਈ ਪਾਰ ਬ੍ਰਹਮ ਸ਼ਰਨਾਏ, ਚਉ ਗਿਰਦ ਹਮਾਰੇ RAM ਕਾਰ ਦੁਖ ਲੱਗੈ ਨਾ ਭਾਈ। ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ, RAM ਨਾਮ ਔਖਦ ਦੀਆ ਏਕਾ ਲਿਵ ਲਾਈ। ਰਾਖ ਲਿਏ ਤਨ ਰਖਣ ਹਾਰ ਸਭ ਬਿਆਧ ਮਿਟਾਈ, ਕਹੋ ਨਾਨਕ ਕਿਰਪਾ ਭਈ ਪ੍ਰਭ ਭਏ ਸਹਾਈ। ਇੱਥੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜਿੱਤ ਹੋਈ ਤੇ ਜਮਦੁੱਲਾ ਆਪਣੇ ਪ੍ਰਾਣਾਂ ਨੂੰ ਗਵਾ ਗਵਾ ਬੈਠਾ। ਤੇ ਸੱਚਮੁੱਚ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪੰਜ ਕਿਲੇ ਉਸਾਰੇ, ਉਹ ਕੌਮੀ ਭਵਿੱਖ ਨੂੰ ਉਤਾਂ ਚੁੱਕਣ ਵਾਸਤੇ, ਕੌਮੀ ਭਵਿੱਖ ਨੂੰ ਚੰਗਾ ਸਿਰਜਣ ਵਾਸਤੇ ਗੁਰੂ ਸਾਹਿਬ ਜੀ ਨੇ ਕਦਮ ਉਠਾਏ। ਤੇ ਸੱਚਮੁੱਚ ਤੁਸੀਂ ਆਪਾਂ ਉਸ ਗੁਰੂ ਦੇ ਬੱਚੇ ਹਾਂ ਜਿਸ ਗੁਰੂ ਨੇ ਸਾਡਾ ਕੌਮੀ ਭਵਿੱਖ ਕਦੀ ਥੱਲੇ ਨਹੀਂ ਡਿੱਗਣ ਦਿੱਤਾ। ਤੇ ਸਾਨੂੰ ਅੱਜ ਲੋੜ ਹੈ ਵੀ ਇਹਨਾਂ ਚੀਜ਼ਾਂ ਨੂੰ ਆਪਣੇ ਹਿਰਦੇ ਦੇ ਅੰਦਰ, ਆਪਣੇ ਬੱਚਿਆਂ ਦੀਆਂ ਜੜ੍ਹਾਂ ਵਿੱਚ ਪਾਈਏ ਤੇ ਅਸੀਂ ਆਪਣੇ ਅਮੀਰ ਵਿਰਸੇ ਨਾਲ ਜੁੜੀਏ ਵੀ ਅਸੀਂ ਕਦੀ ਕਿਲਿਆਂ ਦੇ ਮਾਲਕ ਸਾਂ। ਤੇ ਗੁਰਮੁਖੋ, ਜਦੋਂ ਅਸੀਂ ਅੱਜ ਆਪਣੇ ਕੌਮੀ ਭਵਿੱਖ ਨੂੰ ਦੇਖਦੇ ਹਾਂ, ਜਦੋਂ ਅਸੀਂ ਆਪਣੇ ਅੱਜ ਵਾਰਸਾਂ ਨੂੰ ਦੇਖਦੇ ਹਾਂ ਤੇ ਦੇਖਦੇ ਹਾਂ ਵੀ ਸਾਡੀ ਬੜੀ ਦੇਖ ਕੇ ਨਿਰਾਸ਼ਤਾ ਸਾਨੂੰ ਪੈਦਾ ਹੁੰਦੀ ਹੈ। ਕਿਲਿਆਂ ਦੇ ਮਾਲਕ ਅਸੀਂ, ਗੁਰੂ ਸਾਹਿਬ ਨੇ ਸਾਨੂੰ ਬਣਾਇਆ। ਇਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਜੀ ਦੇ ਅੰਦਰ ਪਹਿਲਾ ਕਿਲਾ ਆਨੰਦਗੜ੍ਹ ਦਾ, ਪਹਾੜੀ ਦੀ ਉੱਚੀ ਚੋਟੀ ਤੇ ਆਸੇ-ਪਾਸੇ ਖਾਈ ਹੈ, ਉਹਦੇ ਵਿੱਚ ਪਾਣੀ ਦਾ ਘਰ ਦੇ ਵਿੱਚ ਪ੍ਰਬੰਧ ਕੀਤਾ, ਬੌਲੀ ਸਥਾਪਿਤ ਕੀਤੀ। ਉਸ ਤੋਂ ਬਾਅਦ ਬਾਬਾ ਫਤਿਹ ਸਿੰਘ ਜੀ ਦੇ ਨਾਮ ਦੇ ਉੱਤੇ ਦੂਸਰੀ ਚੋਟੀ ਦੇ ਉੱਤੇ ਫਤਿਹਗੜ੍ਹ ਦਾ ਕਿਲੇ ਦੀ ਉਸਾਰੀ ਕੀਤੀ। ਭਾਵੇਂ ਬਾਹਰੋਂ ਹਮਲਾਵਰ ਆਏ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਿੱਖਾਂ ਦੇ ਅੰਦਰ ਇੰਨਾ ਕੁ ਜਜ਼ਬਾ ਭਰਿਆ, ਨਿਸ਼ਚੇ ਕਰ ਆਪਣੀ ਜੀਤ ਕਰੋ, ਭਰੋਸਾ ਸੀ। ਤੇ ਸੱਚਮੁੱਚ ਜੇ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਅੰਦਰੋਂ ਪਿਆਰ ਕਰਦੇ ਹਾਂ ਤੇ ਉਹਨਾਂ ਦੀਆਂ ਜਿਹੜੀਆਂ ਕੁਰਬਾਨੀਆਂ ਨੇ, ਲਾਲਾ ਦੌਲਤ ਰਾਏ ਨੇ ਬਾ ਕਮਾਲ ਕੀਤੀ। ਅੱਲਾ ਯਾਰ ਖਾਂ ਜੋਗੀ ਨੇ ਇਸਲਾਮ ਧਰਮ ਦੇ ਵਿੱਚ ਪੈਦਾ ਹੋ ਕੇ ਗੁਰੂ ਗੋਬਿੰਦ ਸਿੰਘ ਜੀ ਦੀ ਅੰਦਰੋਂ ਤਾਰੀਫ ਕੀਤੀ। ਉਹ ਕਹਿੰਦਾ, ਦੁਨੀਆ ਦੇ ਲੋਗੋ ਨਾ, ਲਾਲਾ ਦੌਲਤ ਰਾਏ ਆਰੀਆ ਸਮਾਜ ਦਾ ਕੱਟੜ ਹਿੰਦੂ ਵੀਰ, ਕਿਤੇ ਤੁਹਾਨੂੰ ਸਮਾਂ ਮਿਲੇ ਉਹਦੀ ਕਿਤਾਬ ਹੈ ਮਹਾਂਬਲੀ ਗੁਰੂ ਗੋਬਿੰਦ ਸਿੰਘ, ਸਾਡੇ ਸਿੱਖਾਂ ਦੇ ਘਰਾਂ ਵਿੱਚ ਜ਼ਰੂਰ ਹੋਣੀਆਂ ਚਾਹੀਦੀਆਂ ਨੇ। ਮੈਂ ਪਹਿਲਾਂ ਬੇਨਤੀ ਕੀਤਾ ਵੀ ਜਿਹੜਾ ਅੱਜ ਅਸੀਂ ਦੁੱਖ ਭੋਗ ਰਹੇ ਹਾਂ ਨਾ, ਉਹ ਇਸ ਕਰਕੇ ਭੋਗ ਰਹੇ ਹਾਂ ਕਿਉਂਕਿ ਅਸੀਂ ਧਾਰਮਿਕ ਲਿਟਰੇਚਰ ਪੜ੍ਹਨ ਦੇ ਸ਼ੌਕੀਨ ਨਹੀਂ, ਤੇ ਸਾਡੇ ਅੰਦਰ ਹੋਣਾ ਚਾਹੀਦਾ। ਉਹਨੇ ਕਿਹਾ, ਨਾ ਕਹੂੰ ਆਬ ਕੀ ਨਾ ਕਹੂੰ ਤਾਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤੋ ਸੁੰਨਤ ਹੋਤੀ ਸਭ ਕੀ। ਉਹ ਕਹਿੰਦਾ, ਕਰਤਾਰ ਕੀ ਸੁਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਉਹ ਗੋਬਿੰਦ ਕੀ ਉਹ ਤਾਰੀਫ ਉਹ ਕਮ ਹੈ। ਤੇ ਸਾਨੂੰ ਤੇ ਇਹਨਾਂ ਦਿਨਾਂ ਦੇ ਵਿੱਚ ਵੱਧ ਤੋਂ ਵੱਧ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸ਼ੁਕਰ ਕਰਨਾ ਚਾਹੀਦਾ। ਜਿੰਨੇ ਅਸੀਂ ਸੁੱਖ ਸਹੂਲਤ ਭੋਗ ਰਹੇ ਹਾਂ, ਇਹ ਉਹਨਾਂ ਦੀ ਬਦੌਲਤ ਹੀ ਹੈ। ਤੇ ਸੱਚਮੁੱਚ ਗੁਰੂ ਸਾਹਿਬ ਜੀ ਨੇ ਜਦੋਂ ਭੰਗਾਣੀ ਦਾ ਜੰਗ ਨੂੰ ਫਤਿਹ ਕਰਕੇ ਆਏ, ਨਾਡਾ ਸਾਹਿਬ, ਨਾਭਾ ਸਾਹਿਬ ਤੇ ਫਿਰ ਗੁਰੂ ਸਾਹਿਬ ਅਨੰਦਪੁਰ ਸਾਹਿਬ ਆ ਕੇ ਪਹਿਲਾ ਕਿਲਾ ਆਨੰਦਗੜ੍ਹ ਦਾ, ਦੂਸਰਾ ਕਿਲਾ ਫਤਿਹਗੜ੍ਹ ਦਾ ਉਸਾਰਦੇ ਨੇ ਤੇ ਬਾਕੀ ਜਿਹੜੇ ਤਿੰਨ ਕਿਲੇ ਨੇ ਉਹਨਾਂ ਦੀ ਆਪਾਂ ਕੱਲ੍ਹ ਨੂੰ ਵਿਚਾਰ ਕਰਾਂਗੇ। ਤੇ ਵੱਧ ਤੋਂ ਵੱਧ ਇਦਾਂ ਦਿਨਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪ੍ਰੋਪਰ ਜਿੰਨੀਆਂ ਵੀ ਮੈਨੂੰ ਕਿਤਾਬਾਂ ਪੜ੍ਹਨ ਦਾ ਮੌਕਾ ਮਿਲੇਗਾ, ਜਿੰਨੀ ਵੀ ਵੱਧ ਤੋਂ ਵੱਧ ਸਟੱਡੀ ਕਰਨ ਦਾ ਮੌਕਾ ਮਿਲੇਗਾ ਕਰਕੇ ਉਹ ਤੁਹਾਡੇ ਤੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪਰਉਪਕਾਰ ਮਹਾਰਾਜ ਨੇ ਸਾਡੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਡੇ ਵਾਸਤੇ ਕੀ ਕੀ ਕੀਤਾ, ਉਹਨਾਂ ਜਜ਼ਬਿਆਂ ਨੂੰ ਲੈ ਕੇ ਆਪਣੇ ਮਨ ਰੂਪੀ ਮੰਦਰ ਵਿੱਚ ਵਸਾ ਸਕੀਏ ਤੇ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੁਰਬਾਨੀਆਂ ਕਰਕੇ ਸਾਡੇ ਪ੍ਰਤੀ ਸਾਨੂੰ ਸਜਾ ਕੇ ਗਏ ਨੇ, ਅਸੀਂ ਉਸ ਸਿੱਖੀ ਦੇ ਸਰੂਪ ਵਿੱਚ ਸਜ ਕੇ ਆਪਣੀ ਮੰਜ਼ਿਲ ਮਕਸੂਦ ਨੂੰ ਹਾਸਲ ਕਰ ਸਕੀਏ। ਇਹ ਸੀ ਪਾਵਨ ਅੱਜ ਦੀ ਵਿਚਾਰ ਦੀ ਹਾਜ਼ਰੀ। ਹਾਜ਼ਰੀ ਭਰਦਿਆਂ ਇੱਕ ਨਹੀਂ ਬੇਅੰਤ ਭੁੱਲਾਂ ਸਮਰੱਥ ਗੁਰੂ ਤੇ ਸਮਰੱਥ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ। ਅਸੀਸ ਦੀ ਦਾਤ ਬਖਸ਼ੋ ਜੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।